ਭਾਨਾ ਸਿੱਧੂ ਉਰਫ ਕਾਕਾ ਸਿੱਧੂ, ਜੋ ਵੱਖ-ਵੱਖ ਮਾਮਲਿਆਂ ਅਧੀਨ ਮਲੇਰਕੋਟਲਾ ਦੀ ਸਬ ਜੇਲ੍ਹ 'ਚ ਬੰਦ ਸੀ, ਉਸ ਨੂੰ ਅੱਜ ਰਿਹਾ ਕਰ ਦਿੱਤਾ ਗਿਆ ਹੈ। ਭਾਨਾ ਸਿੱਧੂ ਨੂੰ ਬਾਅਦ ਦੁਪਹਿਰ ਰਿਹਾ ਕੀਤਾ ਗਿਆ, ਜਿਸ ਤੋਂ ਬਾਅਦ ਭਾਨਾ ਸਿੱਧੂ ਹੁਣ ਆਪਣੇ ਪਿੰਡ ਕੋਟਦੂਨਾ ਪਹੁੰਚੇ ਨੇ। ਕੋਟਦੂਨਾ ਪਹੁੰਚਣ ਤੇ ਵੱਡੀ ਗਿਣਤੀ 'ਚ ਇਕੱਠੇ ਹੋਏ ਲੋਕਾਂ ਵੱਲੋਂ ਭਾਨਾ ਸਿੱਧੂ ਦਾ ਸਵਾਗਤ ਕੀਤਾ ਗਿਆ। ਇਸ ਦੌਰਾਨ ਲੋਕਾਂ ਨੇ ਭਾਨਾ ਸਿੱਧੂ ਜਿੰਦਾਬਾਦ ਦੇ ਨਾਅਰੇ ਲਾਏ ਅਤੇ ਉਹਨਾਂ ਨੂੰ ਸਿਰੋਪਾਉ ਭੇਟ ਕੀਤੇ ਗਏ।
ਬਹੁਤ ਖੁਸ਼ੀ ਹੈ ਵੀਰੇ। ਹਾਂ ਹਾਂ, ਬਹੁਤ ਵਧੀਆ ਹੋ ਗਿਆ।
ਭਾਨਾ ਸਿੱਧੂ ਜਿੰਦਾਬਾਦ।
ਪੂਰੇ ਨਗਰ ਨੂੰ ਆ, ਪੂਰੇ ਪੰਜਾਬ ਸਰਪੰਚ ਨੂੰ ਵਧਾਈਆਂ ਮਿਲ ਰਹੀਆਂ ਨੇ, ਰੰਧਾਵੇ ਹੋਰਾਂ ਨੂੰ ਵਧਾਈਆਂ ਮਿਲ ਰਹੀਆਂ ਨੇ। ਪੂਰਾ ਪੰਜਾਬ ਦੇਖੋ ਦੇਖੋ।
ਲੱਖਾ ਸਿਧਾਣਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੱਖਾ ਸਿਧਾਣਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਚਾਇਤ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਮੋਹਾਲੀ ਦੀ ਅਦਾਲਤ ਵੱਲੋਂ ਭਾਨਾ ਸਿੱਧੂ ਨੂੰ ਜ਼ਮਾਨਤ ਦਿੱਤੀ ਗਈ ਸੀ। ਅਦਾਲਤ ਨੇ ਮੋਹਾਲੀ 'ਚ ਦਰਜ ਕੇਸ ਵਿੱਚ ਉਸ ਨੂੰ ਜ਼ਮਾਨਤ ਦਿੱਤੀ। ਅਦਾਲਤ ਨੇ 50,000 ਰੁਪਏ ਦੇ ਮੁਚੱਲਕੇ ਤੇ ਭਾਨਾ ਸਿੱਧੂ ਨੂੰ ਜ਼ਮਾਨਤ ਦਿੱਤੀ ਹੈ, ਜਿਸ ਤੋਂ ਬਾਅਦ ਭਾਨਾ ਸਿੱਧੂ ਨੂੰ ਮਲੇਰਕੋਟਲਾ ਜੇਲ੍ਹ ਤੋਂ ਬਾਹਰ ਕੱਢਿਆ ਗਿਆ। ਉੱਥੇ ਹੀ ਭਾਨਾ ਸਿੱਧੂ ਦੇ ਸਮਰਥਕ ਉਸ ਨੂੰ ਲੈ ਕੇ ਹੁਣ ਪਿੰਡ ਪਹੁੰਚੇ ਨੇ, ਜਿੱਥੇ ਕਿ ਵੱਡੀ ਗਿਣਤੀ 'ਚ ਇਕੱਠੇ ਹੋਏ ਲੋਕਾਂ ਨੇ ਭਾਨਾ ਸਿੱਧੂ ਦਾ ਭਰਵਾਂ ਸਵਾਗਤ ਕੀਤਾ ਹੈ।
ਓ ਬਾਈ ਓਏ।
ਹੈਲੋ ਹੈਲੋ, ਪਹਿਲਾਂ ਤਾਂ ਜਥੇਬੰਦੀਆਂ ਦੇ ਸਾਰੇ ਆਗੂਆਂ ਨੂੰ ਭੇਜ ਦਿਓ ਯਾਰ, ਜਥੇਬੰਦੀਆਂ ਦੇ ਆਗੂਆਂ ਨੂੰ।
ਇਕੌਂਦਾ ਜਥੇਬੰਦੀ ਹੈ ਕ੍ਰਾਂਤੀਕਾਰੀ ਸੁਰਜੀਤ ਫੂਲ ਜੀ, ਉਹ ਵੀ ਸਟੇਜ ਤੇ ਆ ਜਾਣ।
ਆਵੇ ਕੋਲੀ ਰੱਖੀ।
ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਇੱਕ ਵਾਰੀ ਬਹਿ ਜਾਓ, ਮੇਰਾ ਵੀਰ ਬਹਿ ਜਾਓ ਥੱਲੇ। ਬਾਈ ਪੱਤਰਕਾਰਾਂ ਨੂੰ ਬੇਨਤੀ ਹੈ, ਭਰਾ ਬਣ ਕੇ ਥੱਲੇ ਬਹਿ ਜਾਓ। ਉਹ ਮਗਰ ਦੀਂਹਦਾ ਨਹੀਂ ਫਿਰ।
ਉਹ ਬਹਿ ਜਾਓ ਯਾਰ।
ਆ ਮੂਹਰੇ ਖੜੇ ਆ, ਮਗਰਲੇ ਕਿਵੇਂ ਬੈਠਣਗੇ? ਬਹਿ ਜਾਓ ਬਾਈ ਯਾਰ, ਬਹਿ ਜਾਓ।
ਵੀਡੀਓ ਵੀਡੀਓ
ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ।
ਮੈਂ ਕੋਰੇ ਫੜਾ ਦੇ ਯਾਰ, ਮੈਂ ਕੋਰੇ ਫੜਾ ਦੇ।
ਬੋਲੇ ਸੋ
ਇੱਧਰ ਵੀ ਯਾਰ।
2 ਮਿੰਟ ਬਹਿ ਜਾਓ, ਫਿਰ ਮੈਂ ਸਾਰਿਆਂ ਨਾਲ ਗੱਲਬਾਤ ਕਰਨਾ। ਬਹਿ ਜਾਓ ਤੁਸੀਂ, ਮੇਰੇ ਚਾਚੇ ਤਾਏ, ਮੇਰੇ ਭਰਾ, ਮੇਰੇ ਵੀਰ ਖੜੇ ਨੇ। ਬਹਿ ਜਾਓ ਮੇਰਾ ਵੀਰ ਬਣ ਕੇ, ਥੋੜੇ ਟਾਈਮ ਦੀ ਗੱਲਬਾਤ ਹੈ, ਬਹਿ ਜਾਓ, ਮੈਂ ਬਿਮਾਰ ਆ ਥੋੜਾ ਜਿਹਾ।
ਹਾਲਾਂਕਿ ਭਾਨਾ ਸਿੱਧੂ ਦੀ 10 ਤਰੀਕ ਨੂੰ ਰਿਹਾਈ ਨਹੀਂ ਹੋਈ ਸੀ। ਇਸ ਅੰਦੋਲਨ ਤੋਂ ਬਾਅਦ ਧਨੌਲਾ ਥਾਣੇ ਵਿੱਚ ਭਾਨਾ ਸਿੱਧੂ ਦੇ ਪਰਿਵਾਰਕ ਮੈਂਬਰਾਂ ਸਣੇ ਲੱਖਾ ਸਿਧਾਣਾ ਅਤੇ ਕਈ ਹੋਰਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਹਾਲਾਂਕਿ ਹੁਣ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਗਿਆ, ਪਰ ਹੁਣ ਦੇਖਣਾ ਹੋਵੇਗਾ ਕਿ ਧਨੌਲਾ ਥਾਣੇ 'ਚ ਦਰਜ ਦੂਜੇ ਪਰਚੇ ਤੇ ਪੁਲਿਸ ਵੱਲੋਂ ਕਿਹੋ ਜਿਹਾ ਐਕਸ਼ਨ ਲਿਆ ਜਾਂਦਾ ਹੈ, ਕਿ ਲੱਖਾ ਸਿਧਾਣਾ ਅਤੇ ਭਾਨਾ ਸਿੱਧੂ ਦੇ ਦੂਜੇ ਪਰਿਵਾਰਕ ਮੈਂਬਰਾਂ ਦੀ ਗ੍ਰਿਫਤਾਰੀ ਪਾਈ ਜਾਵੇਗੀ ਜਾਂ ਫਿਰ ਨਹੀਂ। Bureau report, Central Punjab TV.